ਅੜਿੱਲ ਬਹੁ ਪੁਰਖਨ ਸੋ ਬਾਲ ਸਦਾ ਰਤ ਮਾਨਈ।
ਆ ਦੇਖੋ ਹੁਣ ਰਤ ਲਫ਼ਜ਼ ਆ ਗਿਆ ਅੱਜ। ਬਹੁ ਪੁਰਖਨ ਤੋਂ, ਬਹੁਤੇ ਪੁਰਖਾਂ ਦੇ ਨਾਲ ਸਦਾ ਉਹ ਪ੍ਰੇਮ ਪੂਰਵਕ ਗੱਲਬਾਤ ਕਰਦੀ ਰਹਿੰਦੀ।
ਸਦਾ ਰਤੀ ਮਾਨਈ,
ਰਤੀ ਮਾਨ ਈ, ਮਾਨ ਈ ਲਫ਼ਜ਼ ਆਇਆ ਨਾਲ। ਦੇਖੋ ਦੋ ਲਫ਼ਜ਼ ਤਿੰਨ ਨੇ ਸਿਰਫ ਇਹਦੇ ਵਿੱਚ, ਤਿੰਨ ਲਫ਼ਜ਼ਾਂ ਨੇ ਸਾਰਾ ਝਮੇਲਾ ਪਾਇਆ ਹੋਇਆ। ਇੱਕ ਰਤੀ, ਇੱਕ ਭਜ,
ਇੱਕ ਭੋਗ,
ਇੱਕ ਭੋਗ। ਤਿੰਨ ਸ਼ਬਦਾਂ ਨੇ ਹੀ, ਤਿੰਨ ਸ਼ਬਦਾਂ ਦੇ ਗਲਤ ਅਰਥ ਲੈ ਕੇ, ਬਾਹਮਣ ਵਾਲੇ ਅਰਥ ਲੈ ਕੇ ਸਾਰਾ ਬਵੰਡਰ ਖੜਾ ਕੀਤਾ ਇਹਦੇ ਖਿਲਾਫ।
ਤ੍ਰਿਆ ਚਰਿੱਤਰਾਂ
ਤ੍ਰਿਆ ਚਰਿੱਤਰ ਰਤੀ ਮਾਨ ਹੀ ਲਫ਼ਜ਼ ਲਿਖਿਆ। ਹੱਸ ਹੱਸ ਕੇ ਗੱਲਾਂ ਕਰਨੀਆਂ ਕਿਸੇ ਨਾਲ, ਹਰ ਕਿਸੇ ਨਾਲ, ਜਿਹੜੀ ਔਰਤ ਕਰਦੀ ਹੋਵੇ ਹਰ ਆਦਮੀ ਨਾਲ, ਉਹਨੂੰ
ਚੰਗਾ ਨਹੀਂ ਮੰਨਿਆ ਜਾਂਦਾ।
ਸਮਾਜਿਕ ਤੌਰ ਤੇ ਚੰਗਾ ਨਹੀਂ ਮੰਨਿਆ ਜਾਂਦਾ। ਬਸ ਇਹੀ ਰਤਮਾਨ ਹੀ। ਇਹਨੂੰ ਰਤ ਇੱਛਾ ਹੋਵੇ ਜਿਹਦੀ ਗੱਲ ਕਰਨ ਦੀ, ਉਹਨੂੰ ਰਤਮਾਨ ਨਹੀਂ ਕਹਿ ਰਹੇ। ਜਿਵੇਂ ਉਹ ਟੈਲੀਵਿਜ਼ਨ ਤੇ ਐਕਟਰ ਕਰਦੇ ਨੇ ਗੱਲਾਂ, ਜ਼ਿਆਦਾ ਖੁੱਲੀਆਂ ਗੱਲਾਂ ਜਿਹਨੂੰ ਆਪਾਂ ਕਹਿ ਦਈਏ, ਉਹ ਨਹੀਂ। ਸ਼ਰਮ ਦੀ ਹੱਦ ਤੋਂ, ਹਿਆ ਤੋਂ ਪਾਰ ਟੱਪ ਜਾਣਾ, ਲਕਸ਼ਮਣ ਰੇਖਾ ਟੱਪ ਕੇ ਗੱਲ ਕਰਨੀ, ਉਹ ਰਤਮਾਨ ਨਹੀਂ। ਹਾਂ,
ਕਾਹੂ ਕੀ ਨਹੀਂ ਲਾਜ ਹਿਰਦੇ ਮੈਂ ਆਨਈ।
ਕਿਸੇ ਦੀ ਸ਼ਰਮ ਹੀ ਨਹੀਂ ਆਉਂਦੀ ਇਹਨੂੰ ਹਿਰਦੇ 'ਚ, ਕਹਿ ਕੀ ਰਹੀ ਹੈ। ਹਿਰਦੇ ਮੈਂ ਲਾਜ ਆਨੀ, ਬੋਲਣ ਵੇਲੇ ਉਹਨੂੰ ਸ਼ਰਮ ਨਹੀਂ ਵੀ ਦੂਆ ਸੁਣਦਾ ਕੀ ਕਰਦਾ ਕੀ ਨਹੀਂ ਕਰਦਾ, ਕੋਈ ਉਹਨੂੰ ਇਹ ਗੱਲ ਹੈ ਨਹੀਂ।
ਕੀ ਕਹੋ।
ਹਾਂ,
ਸੈਯਦ ਸ਼ੇਖ ਪਠਾਨ ਮੁਗਲ ਬਹੁ ਆਵਈ।
ਸੈਯਦ ਸ਼ੇਖ ਪਠਾਨ ਮੁਗਲ।
ਮੁਗਲ ਬਹੁ ਆਵਈ।
ਹੁਣ ਜਿਹੜਾ ਪਠਾਨ ਆਊਗਾ ਉਹ ਬਹਾਦਰੀ ਦੀ ਗੱਲ ਕਰੂਗਾ, ਲੜਾਈ ਜੰਗ ਦੀ ਗੱਲ ਕਰੂਗਾ, ਉਹਦੇ ਨਾਲ ਉਹੀ ਜਿਹੀਆਂ ਗੱਲ ਆਣੀਆਂ ਨੇ। ਸੈਯਦ ਆਊਗਾ ਗਿਆਨ ਦੀ ਗੱਲ ਕਰੂਗਾ, ਉਹਦੇ ਨਾਲ ਵੀ ਗੱਲ ਆਣੀਆਂ ਨੇ।
ਸ਼ੇਖ ਮੁਗਲ
ਸ਼ੇਖ ਆਊ, ਮੁਗਲ ਆਊ, ਦੇਖੋ ਚੋਟੀ ਦੇ ਨਾ ਬੰਦੇ ਵੈਸੇ, ਕਿਉਂਕਿ ਉਹ ਵੀ ਧਾਰਮਿਕ ਹੈ ਨਾ,
ਉਹ ਸ਼੍ਰੀ ਅਨੁਰਾਗਮਤੀ ਹੈ।
ਗੱਲ ਵਾਲੀ ਹੈ ਨਾ, ਸ੍ਰੀ ਉਹ ਰਾਗਮਤੀ ਹੈ ਨਾ। ਪਰ ਉਹ ਇਹ ਨਹੀਂ ਹੈ, ਚਾਰੇ ਅਲੱਗ-ਅਲੱਗ ਵਿਸ਼ਿਆਂ ਦੇ ਆਦਮੀ ਨੇ, ਚੱਲ ਅੱਡ ਅੱਡ ਮਤਲਬ ਹੈ ਉਹ ਗਿਆਨ ਆਦਮੀ ਨੇ। ਤੇਰੇ ਨਾਲ ਚਾਰ ਜਿਵੇਂ ਔਰਤਾਂ ਨੇ ਬਹੁਤੀਆਂ ਆਦਮੀ ਦੀ ਭਾਸ਼ਾ 'ਚ ਗੱਲ ਕਰਦੀਆਂ, ਗੁਰੂ ਬਣੀਆਂ ਹੋਈਆਂ ਜਿਹੜੀਆਂ, ਇਹ ਉਹ ਆ।
ਕੱਲੀ ਬੈਠ ਕੇ ਵੀ ਆਦਮੀ ਨਾਲ ਗੱਲ ਕਰੀ ਜਾਂਦੀ ਹੈ, ਇਹ ਉਹ ਉਹਦੀ ਗੱਲ ਹੈ ਜਲਦੀ। ਜਿਵੇਂ ਇੱਥੇ ਬਣੀਆਂ ਹੋਈਆਂ ਦੇਵੀਆਂ, ਆਪਣੇ ਗੁਰੂ ਮਾਵਾਂ ਬਣੀਆਂ ਹੋਈਆਂ, ਉਹ ਹੈ।
ਗੁਰੂ ਮਾਂ ਬਣੀ ਵੀ ਹੈ।
ਹਾਂ,
ਹੋ ਤਾਸੋ ਭੋਗ ਕਮਾਏ ਬਹੁਰ ਘਰ ਜਾਵਈ।
ਆ ਦੇਖ, ਭੋਗ ਕਮਾਏ ਬਾਹਰ ਘਰ ਜਾਏ। ਉਹ ਤਾਂ ਗੱਲਾਂ ਬਾਤਾਂ ਕਰਕੇ ਢਿੱਡ ਭਰ ਕੇ, ਕਹਿੰਦੇ ਗੱਲਾਂ ਬਾਤਾਂ ਨਾਲ ਢਿੱਡ ਭਰਦਾ, ਗੱਲਾਂ ਬਾਤਾਂ ਨਾਲ ਢਿੱਡ ਭਰ ਕੇ ਚਲੇ ਜਾਂਦੇ ਨੇ। ਢਿੱਡ ਭਰਨ ਦਾ ਕੋਈ ਉਹ ਢਿੱਡ 'ਚ ਗੱਲ ਪੈਂਦੀ ਉਹਨੂੰ ਭੋਗ ਕਹਿੰਦੇ ਨੇ। ਅਸੀਂ ਭੋਗ ਮੂਰਤੀ ਨੂੰ, ਉਹ ਵੀ ਮੂਰਤੀ ਨੂੰ ਭੋਗ ਲਵਾਉਂਦੇ ਨੇ। ਭੋਗ ਸ਼ਬਦ ਸਾਡੀ ਭਾਸ਼ਾ ਦਾ, ਮੁਸਲਮਾਨ ਭਾਸ਼ਾ ਦਾ ਨਹੀਂ ਹੈ ਭੋਗ ਸ਼ਬਦ, ਸਨਾਤਨ ਭਾਸ਼ਾ ਦਾ ਭੋਗ ਹੈ। ਤੇ ਅਸੀਂ ਵੀ ਭੋਗ ਕਹਿੰਦੇ ਹਾਂ, ਭੋਗ ਸਾਰੇ ਕਹਿੰਦੇ ਹੀ ਨੇ, ਮੂਰਤੀ ਨੂੰ ਭੋਗ ਨਹੀਂ ਲਾਉਂਦੇ। ਧਰਮ ਦੇ ਵਿੱਚ ਭੋਗ ਸ਼ਬਦ ਦਾ ਅਰਥ ਹੈ ਮੂੰਹ ਨਾਲ ਕੁਝ ਖਾਣਾ, ਜਿਹਦੀ ਬਾਹਰਲੇ ਸਰੀਰ ਨੂੰ ਲੋੜ ਹੈ, ਵਧੀਆ ਚੀਜ਼ ਖਾਣੀ, ਜਿਹਦਾ ਅਸੀਂ ਭੋਗ ਲਵਾ ਸਕਦੇ ਹਾਂ, ਜਿਹਨੂੰ ਅਸੀਂ 36 ਪਦਾਰਥਾਂ 'ਚ ਮੰਨਦੇ ਹਾਂ, ਭੋਗ ਹੋ ਸਕਦਾ। ਜਿਹੜੀ ਚੀਜ਼ 36 ਪਦਾਰਥਾਂ 'ਚ ਆਉਂਦੀ ਹੈ ਨਾ, ਉਹਦਾ ਹੀ ਭੋਗ ਲੱਗਦਾ। 36 ਅੰਮ੍ਰਿਤਾਂ 'ਚ ਆਉਂਦੀ ਹੈ, ਉਹਦਾ ਭੋਗ ਲੱਗਦਾ। ਹੁਣ ਸ਼ਰਾਬ ਦਾ ਚੰਡੀ ਦੇ ਭੋਗ ਲੱਗਦਾ, ਕਾਲੀ ਮਾਤਾ ਦੇ, ਕਿਉਂਕਿ 14 ਰਤਨਾਂ 'ਚ ਆਉਂਦੀ ਹੈ ਸ਼ਰਾਬ। ਇਹ ਜੋ ਮਰਜ਼ੀ ਬੋਲੀ ਜਾਣ, ਉੱਥੇ ਲੱਗਦਾ ਹਟਾ ਕੇ ਦਿਖਾਉਣ ਪਟਿਆਲੇ ਭੈਰੋਂ ਦੇ ਸ਼ਰਾਬ ਚੜ੍ਹਦੀ ਹੈ, ਹਟਾ ਕੇ ਦਿਖਾਉਣ। ਉੱਥੇ ਅੰਮ੍ਰਿਤਸਰ ਹੈ, ਉਹ ਸ਼ਰਾਬ ਚੜ੍ਹਦੀ ਹੈ, ਰੋਡੂ ਬਾਬਾ ਕਹਿੰਦੇ ਉੱਥੇ ਪੁਲਿਸ ਨਹੀਂ ਕੁਛ ਕਹਿੰਦੀ। ਘਰ ਦੀ ਲਿਆ ਕੇ ਸ਼ਰਾਬ ਉੱਥੇ ਚੜਾਉਣ ਵਾਸਤੇ ਲਿਆਓ, ਪੁਲਿਸ ਕੁਛ ਨਹੀਂ ਕਹਿੰਦੀ ਹੈ, ਛੂਟ ਦਿੱਤੀ ਹੋਈ ਆ ਹਮੇਸ਼ਾ ਹੀ ਅੰਗਰੇਜ਼ਾਂ ਵੇਲੇ ਦੀ ਛੂਟ ਹੈ ਉੱਥੇ। ਹਾਂ, ਉਹ ਕਹਿੰਦੇ ਵੀ ਇਹ ਧਰਮ ਨੂੰ ਲੈ ਕੇ ਜਾ ਰਹੇ ਨੇ, ਵੇਚਣ ਨਹੀਂ ਲਿਜਾ ਰਹੇ। ਠੇਕੇਦਾਰ ਨੂੰ ਵੀ ਵੇਚਣ ਤੇ ਐਲਰਜੀ ਹੈ, ਹੋਰ ਉਹਨੂੰ ਐਲਰਜੀ ਨਹੀਂ ਹੈ। ਵੇਚਣ ਵਾਲੇ ਦਾ ਠੇਕੇਦਾਰ ਨੂੰ ਉਹਦਾ ਹੀ ਨੁਕਸਾਨ ਹੈ। ਇਹ ਜਿਹੜੇ ਰੌਲਾ ਪਾਉਣ ਵਾਲੇ ਪਾਉਂਦੇ ਰਹਿਣ। ਹੁਣ ਸ਼ਰਾਬ ਦਾ ਵੀ ਭੋਗ ਲੱਗਦਾ। ਸ਼ਰਾਬ 14 ਰਤਨਾਂ ਚ ਆਉਂਦੀ ਹੈ। ਪਹਿਲਾਂ ਸ਼ਰਾਬ ਨਿਕਲਦੀ ਹੈ ਤੇ ਉਹਦੇ ਬਾਅਦ ਅੰਮ੍ਰਿਤ ਨਿਕਲਿਆ। ਇਹ ਦੋਵੇਂ ਭੈਣ ਭਾਈ ਨੇ। ਗੁਰਬਾਣੀ ਵੀ ਇਹੀ ਗੱਲ ਮੰਨਦੀ ਹੈ, ਵਿਖਿਆ ਅੰਮ੍ਰਿਤ ਏਕ ਹੈ, ਬੁੱਝੈ ਪੁਰਖ।
ਸੁਜਾਨ।
ਜਿਹੜਾ ਸੁਜਾਨ ਹੈ, ਗਿਆਨਵਾਨ ਹੈ, ਉਹ ਬੁੱਝ ਸਕਦਾ। ਇਹ ਮੂਰਖ ਅੰਧ ਘੋਰਾਂ ਨੂੰ ਚੋਰ ਹਰਾਮ ਖੋਰਾਂ ਦੀ ਕੀਤਾ ਹੋਇਆ ਹੈ ਗੜਬੜ।
ਉਹ ਤਾਂ ਦੋ ਇੱਕੋ ਹੀ ਨੇ। ਅੰਮ੍ਰਿਤ ਕੀ ਹੈ? ਸਾਡੇ ਕੋਲ ਅੰਮ੍ਰਿਤ ਕੀ ਹੈ? ਮਿੱਠਾ ਪਾਇਆ ਹੋਇਆ ਪਾਣੀ 'ਚ ਘੋਲਿਆ ਹੋਇਆ। ਸ਼ਰਾਬ ਕਿੱਥੋਂ ਬਣਦੀ ਹੈ? ਉਹ 'ਚੋਂ ਸ਼ਰਾਬ ਬਣ ਜਾਂਦੀ ਹੈ। ਜਾਂਦੀ ਸਾਰੇ ਹਲਕ ਦੇ ਥੱਲੇ ਪਹਿਲਾਂ ਖੱਟਾ ਬਣਦਾ ਹੈ, ਮਿੱਠਾ ਮੂੰਹ ਮੂੰਹ 'ਚ ਹੈ। 2 ਸਕਿੰਟ, 5-7 ਸਕਿੰਟ ਦੇ ਬਾਅਦ, 10 ਸਕਿੰਟ ਦੇ ਬਾਅਦ ਉਲਟੀ ਆ ਜਾਏ, ਮਿੱਠਾ ਨਹੀਂ ਰਹਿੰਦਾ ਪਾਣੀ। ਉਹ ਮਿੱਠਾ ਤਾਂ ਬਾਹਰ ਹੈ, ਗਾਹਾਂ ਕੀ ਬਣਦਾ? ਸਾਡੀ ਬਾਡੀ ਉਹਨੂੰ ਸ਼ਰਾਬ 'ਚ ਬਦਲ ਦਿੰਦੀ ਹੈ, ਅੰਦਰ ਜਾਂਦੇ ਨੂੰ ਅਲਕੋਹਲ 'ਚ ਬਦਲ ਦਿੰਦੀ ਹੈ ਜਾਂਦੇ ਨੂੰ। ਹਜਮੇ ਤਾਂ ਹੁੰਦਾ ਬਣਿਆ ਹੋਇਆ, ਅਲਕੋਹਲ ਹਜਮ ਕਰਦੀ ਹੈ। ਅਲਕੋਹਲ ਬਣੇ ਦੇ ਬਿਨਾਂ ਕੋਈ ਚੀਜ਼ ਹਜਮੇ ਨਹੀਂ ਹੁੰਦੀ। ਹੁਣ ਇਹ ਕੀ ਜਾਣਨੇ ਗੱਲ ਨੂੰ ਕੀ ਹੈ? ਸਰੀਰ ਜੋ ਮਾਇਆ ਦਾ ਹੈ, ਸਰੀਰ ਤਾਂ ਆਪਣੇ ਹਿਸਾਬ ਨਾਲ ਬਦਲੂ, ਸਰੀਰ ਮਾਇਆ ਨਹੀਂ ਹੈ। ਫਿਰ ਵਿਖਿਆ ਹੀ ਹੈ, ਵਿਖਿਆ ਕਾ ਕੀੜਾ ਸਮਾਇਆ ਹੋਇਆ ਹੈ। ਸਰੀਰ ਆਪੇ ਵਿਖਿਆ, ਸਰੀਰ ਤੋਂ ਅੱਡ ਹੋ ਕੇ ਦਿਖਾਉਣ ਵਿਖਿਆ ਤੋਂ। ਸਰੀਰ ਵਿਖਿਆ ਹੋਇਆ ਐਕਸੈਪਟ ਕਰਦਾ, ਅੰਮ੍ਰਿਤ ਨਹੀਂ ਐਕਸੈਪਟ ਕਰਦਾ। ਸਰੀਰ ਤਾਂ ਵਿਖਿਆ ਹੈ, ਵਿਖਿਆ ਹੀ ਐਕਸੈਪਟ ਕਰੂਗਾ।
ਆ ਦਿੱਤਾ ਤਾਂ ਅੰਮ੍ਰਿਤ ਹੀ, ਮਿੱਠਾ ਪਾਣੀ ਦਿੱਤਾ ਸੀ।
ਦਿੱਤਾ ਤਾਂ ਬਾਹਰੋਂ ਅੰਮ੍ਰਿਤ ਸੀ,
ਮਿੱਠਾ ਕਰਕੇ ਖਾਇਆ, ਕੌੜਾ ਉਪਜਿਆ ਸਾਦ।
ਕੌੜਾ ਉਪਜਿਆ ਸਾਧ।